ਉਹ 4 ਤਰੀਕ ਨੂੰ ਲੋਕ ਹੀ ਦੱਸਣਗੇ ਲੁਧਿਆਣੇ ਦੇ ਕਿਹਨੂੰ ਬਾਟੇ ਵਾਂਗੂ ਮਾਂਜਿਆ ਜਾਊਗਾ ਤੇ ਕਿਹਨੂੰ ਚਮਕਾਇਆ ਜਾਊਗਾ। ਤੇ 4 ਤਰੀਕ ਨੂੰ ਜਿਹੜੇ ਸਾਰੇ ਬੋਲਦੇ ਹੈਗੇ, ਉਹਨਾਂ ਦੀਆਂ ਬੋਲਤੀਆਂ ਵੀ ਬੰਦ ਹੋ ਜਾਣਗੀਆਂ, ਲੇਕਿਨ ਉਹ ਲੁਧਿਆਣੇ ਵਾਸੀ ਹੀ ਕਰਨਗੇ। ਲੁਧਿਆਣਾ ਦੇ ਲੋਕ ਬਹੁਤ ਸਮਝਦਾਰ ਨੇ, ਸਭ ਸੋਸ਼ਲ ਮੀਡੀਆ, ਸਾਰਿਆਂ ਕੋਲੇ ਫੋਨ ਆ, ਕੱਢ ਕੇ ਇੱਕ ਇੱਕ ਜਾਣੇ ਦਾ ਦੇਖ ਲੈਣ, ਅਗਲਾ ਪਿਛਲਾ, ਉਹ ਕੀ ਇਨਸਾਨ ਕਰਪਟ, ਕੀ ਉਹਨੇ ਮਿਨਿਸਟਰੀਆਂ ਜਾਂ ਐਮਐਲਏ ਜਾਂ ਕੀ ਬਣ ਕੇ ਕੀ ਕੁਝ ਕੀਤਾ ਹੈਗਾ। 10 ਸਾਲ ਦੇ ਵਿੱਚ ਆਪਣੇ ਵੱਲੋਂ ਉਹਨਾਂ ਨੇ ਸਭ ਤੋਂ ਜ਼ਿਆਦਾ ਬਿੱਲ ਜਿਹੜੇ ਹੈਗੇ ਨੇ ਪਾਰਲੀਮੈਂਟ 'ਚ ਪੇਸ਼ ਕੀਤੇ ਨੇ। ਸਰਕਾਰ ਦੇ ਵਿੱਚ ਨਾ ਹੁੰਦੇ ਸੋ ਹੁੰਦੇ ਵੀ ਆਪੋਜੀਸ਼ਨ 'ਚ ਰਹਿ ਕੇ ਜੋ ਵੀ ਲੁਧਿਆਣੇ ਦੇ ਫੰਡ ਜਿੰਨੇ ਲਿਆ ਸਕਦੇ ਸੀਗੇ ਦੂਜੀ ਸਰਕਾਰ ਤੋਂ, ਉਹ ਲਿਆਂਦੇ ਗਏ ਹੈਗੇ ਨੇ। ਸਾਡੇ ਦਾਦਾ ਜੀ ਨੇ, ਅਸੀਂ ਤਾਂ ਉਹਨਾਂ ਦਾ ਨਾਂ ਲੈਣਾ ਹੀ ਲੈਣਾ, ਸਾਨੂੰ ਰੋਕਣਾ ਤਾਂ। ਸਭ ਨੂੰ ਦੁੱਖ ਹੈਗਾ ਜਿਹੜੀਆਂ ਵੀ ਕਿਸਾਨਾਂ ਨੂੰ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ, ਲੇਕਿਨ ਉਹਦਾ ਹੱਲ ਤਾਂ ਲੱਭਣਾ ਪੈਣਾ ਨਾ ਜੀ। ਉਹਦਾ ਹੱਲ ਆਪਾਂ ਬੈਠ ਕੇ ਲੱਭ ਸਕਦੇ ਹਾਂ ਤੇ ਬਿੱਟੂ ਜੀ ਦੇ ਨਾਲ ਹੀ ਲੱਭ ਸਕਦੇ ਹਾਂ। ਚਾਹੀਦਾ ਜਦੋਂ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਮੈਂ ਕਿਸਾਨ ਦਾ ਪੁੱਤ ਹੋਣ ਕਰਕੇ ਵੀ ਮੈਂ ਤੁਹਾਡੇ ਨਾਲ ਹੈਗਾ ਤੇ ਮੈਂ ਬੈਠਾ ਵੀ ਸੀ ਤੁਹਾਡੇ ਲਈ, ਇੱਕ ਮੌਕਾ ਇੱਕ ਸੁਣਨਾ ਚਾਹੀਦਾ ਹੈਗਾ ਵਾ, ਕਿਉਂਕਿ ਸਰਕਾਰ ਉਹਨਾਂ ਦੀ ਹੀ ਆਉਣੀ ਹੈਗੀ ਆ। ਮੋਦੀ ਜੀ ਨੇ ਪ੍ਰਾਈਮ ਮਿਨਿਸਟਰ ਬਣਨਾ ਵਾ ਤੇ ਜੋ ਵੀ ਚੀਜ਼ਾਂ ਲੈ ਕੇ ਆਉਣੀਆਂ ਨੇ ਆਪਾਂ ਲਈ ਉੱਥੋਂ ਹੀ ਲੈ ਕੇ ਆਉਣੀਆਂ ਨੇ।
ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦੇ ਭੈਣ ਜੀ ਅਪਨਦੀਪ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਰਵਨੀਤ ਬਿੱਟੂ ਹੋਰੀ ਨਾਮਜ਼ਦਗੀ ਪੱਤਰ ਭਰਨ ਦੇ ਲਈ ਪਹੁੰਚੇ ਨੇ ਔਰ ਆਪਣੇ ਦਾਦਾ ਜੀ ਦੀ ਗੱਡੀ ਦੇ ਵਿੱਚ ਬੈਠ ਕੇ ਪਹੁੰਚੇ, ਯਾਦਾਂ ਤਾਜ਼ਾ ਹੋਈਆਂ ਤੁਹਾਡੀਆਂ?
ਦੇਖੋ, ਯਾਦਾਂ ਤਾਂ ਤਾਜ਼ਾ ਤਾਂ ਹੋਣ ਜੇ ਕਦੇ ਉਹ ਸਾਡੇ ਦਿਲ ਦਿਮਾਗ ਚੋਂ ਜਾਣ। ਸਾਡੇ ਦਾਦਾ ਜੀ ਹਮੇਸ਼ਾ ਹੀ ਸਾਡੇ ਮਨਾਂ ਦੇ ਵਿੱਚ, ਸਾਡੇ ਦਿਮਾਗਾਂ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਨੇ ਤੇ ਅਸੀਂ ਉਹਨਾਂ ਨੂੰ ਯਾਦ ਕਰਕੇ ਹੀ ਸਾਰੇ ਕੰਮ ਕਰਦੇ ਹਾਂ।
ਰਵਨੀਤ ਬਿੱਟੂ ਹੋਰਾਂ ਨੂੰ ਲੁਧਿਆਣਾ ਦੇ ਜਿਹੜੇ ਲੋਕ ਨੇ ਉਹ ਕਿਉਂ ਵੋਟ ਪਾਉਣ?
ਰਵਨੀਤ ਬਿੱਟੂ ਇੱਕ ਇਮਾਨਦਾਰ ਇਨਸਾਨ ਨੇ।
ਜੀ।
ਚਾਰੋਂ ਕੈਂਡੀਡੇਟ ਜਿਹੜੇ ਹੈਗੇ ਨੇ, ਜਿੰਨੇ ਵੀ ਕੈਂਡੀਡੇਟ ਹੈਗੇ ਨੇ, ਲੁਧਿਆਣਾ ਦੇ ਲੋਕ ਬਹੁਤ ਸਮਝਦਾਰ ਨੇ, ਸਭ ਸੋਸ਼ਲ ਮੀਡੀਆ, ਸਾਰਿਆਂ ਕੋਲੇ ਫੋਨ ਆ, ਕੱਢ ਕੇ ਇੱਕ ਇੱਕ ਜਾਣੇ ਦਾ ਦੇਖ ਲੈਣ, ਅਗਲਾ ਪਿਛਲਾ, ਉਹ ਕੀ ਇਨਸਾਨ ਕਰਪਟ, ਕੀ ਉਹਨੇ ਮਿਨਿਸਟਰੀਆਂ ਜਾਂ ਐਮਐਲਏ ਜਾਂ ਕੀ ਬਣ ਕੇ ਕੀ ਕੁਝ ਕੀਤਾ ਹੈਗਾ, ਉਹਨਾਂ ਨੂੰ ਸਭ ਪਤਾ ਲੱਗ ਜਾਊਗਾ ਤੇ ਆਪਣੇ ਆਪ ਉਹ ਆਪਣੀ ਬੁੱਧੀ, ਆਪਣੇ ਮਤਦਾਨ ਕਰ ਸਕਦੇ ਨੇ। ਜੇ ਉਹ ਵੀ ਬਿੱਟੂ ਜੀ ਨੇ 10 ਸਾਲ ਦੇ ਵਿੱਚ ਆਪਣੇ ਵੱਲੋਂ ਉਹਨਾਂ ਨੇ ਸਭ ਤੋਂ ਜ਼ਿਆਦਾ ਬਿੱਲ ਜਿਹੜੇ ਹੈਗੇ ਨੇ ਪਾਰਲੀਮੈਂਟ 'ਚ ਪੇਸ਼ ਕੀਤੇ ਨੇ। ਸਰਕਾਰ ਦੇ ਵਿੱਚ ਨਾ ਹੁੰਦੇ ਸੋ ਹੁੰਦੇ ਵੀ ਆਪੋਜੀਸ਼ਨ 'ਚ ਰਹਿ ਕੇ ਜੋ ਵੀ ਲੁਧਿਆਣੇ ਦੇ ਫੰਡ ਜਿੰਨੇ ਲਿਆ ਸਕਦੇ ਸੀਗੇ ਦੂਜੀ ਸਰਕਾਰ ਤੋਂ, ਉਹ ਲਿਆਂਦੇ ਗਏ ਹੈਗੇ ਨੇ। ਹਰੇਕ ਬੰਦੇ ਦਾ ਉਹਨਾਂ ਨੇ ਪਿਆਰ ਨਾਲ ਸੁਣਿਆ ਕੰਮ ਤੇ ਕੀਤਾ, ਲੇਕਿਨ ਜਿਹੜੀਆਂ ਚੀਜ਼ਾਂ ਨਹੀਂ ਕਰ ਸਕਦੇ ਸੀ, ਤਾਂ ਹੀ ਕਰਕੇ ਉਹਨਾਂ ਨੇ ਪਾਰਟੀ ਚੇਂਜ ਕਰਨ ਦਾ ਫੈਸਲਾ ਕੀਤਾ। ਤੇ ਅਸੀਂ ਇਹ ਯਕੀਨ ਦਿਲਾਉਂਦੇ ਹਾਂ ਲੁਧਿਆਣਾ ਨਿਵਾਸੀਆਂ ਨੂੰ ਕਿ ਉਹ ਪੂਰੀ ਤਰ੍ਹਾਂ ਨਾਲ ਜਿਹੜੇ ਰਹਿੰਦੇ ਹੋਏ ਕੰਮ ਨੇ ਪੂਰੇ।
ਸਾਬਕਾ ਸੀਐਮ ਬੇਅੰਤ ਸਿੰਘ ਹੋਰਾਂ ਦੀ ਗੱਡੀ ਦੇ ਵਿੱਚ ਬੈਠ ਕੇ ਰਵਨੀਤ ਬਿੱਟੂ ਹੋਰੀ ਨਾਮਜ਼ਦਗੀ ਪੱਤਰ ਭਰਨ ਦੇ ਲਈ ਆਏ। ਇਹ ਪਰਿਵਾਰ ਦਾ ਫੈਸਲਾ ਜਾਂ ਉਹਨਾਂ ਦਾ ਨਿੱਜੀ ਫੈਸਲਾ ਸੀ?
ਨਹੀਂ ਨਹੀਂ, ਉਹ ਹਮੇਸ਼ਾ ਹੀ ਐਂ ਕਰਦੇ ਨੇ ਤੇ ਹਮੇਸ਼ਾ ਹੀ ਉਹਨਾਂ ਦੀ ਗੱਡੀ 'ਚ ਬੈਠ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਹੀ, ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਆਸ਼ੀਰਵਾਦ ਮਿਲਦਾ ਹੈਗਾ ਤੇ ਉਹ ਹਮੇਸ਼ਾ ਹੀ ਉਸੇ ਗੱਡੀ 'ਚ ਬੈਠ ਕੇ ਆਉਂਦੇ ਨੇ ਤੇ ਉਹਨਾਂ ਦਾ ਹੀ ਫੈਸਲਾ ਹਮੇਸ਼ਾ ਤੋਂ ਹੀ ਤੇ ਇਹ ਵੀ ਉਹਨਾਂ ਦਾ ਹੀ ਫੈਸਲਾ।
ਪ੍ਰਤਾਪ ਬਾਜਵਾ ਕਹਿ ਰਹੇ ਨੇ, ਕਹਿੰਦੇ ਜੋ ਕਾਂਗਰਸ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੂੰ ਇੱਥੋਂ ਚੋਣ ਲੜਾ ਰਹੇ ਹਾਂ ਔਰ ਇੱਥੋਂ ਰਵਨੀਤ ਬਿੱਟੂ ਨੂੰ ਬਾਟੇ ਵਾਂਗ ਮਾਂਜ ਦਾਂਗੇ।
ਉਹ 4 ਤਰੀਕ ਨੂੰ ਲੋਕ ਹੀ ਦੱਸਣਗੇ ਲੁਧਿਆਣੇ ਦੇ ਕਿਹਨੂੰ ਬਾਟੇ ਵਾਂਗੂ ਮਾਂਜਿਆ ਜਾਊਗਾ ਤੇ ਕਿਹਨੂੰ ਚਮਕਾਇਆ ਜਾਊਗਾ।
ਜੀ, ਰਾਜਾ ਵੜਿੰਗ ਹੋਰਾਂ ਨੇ ਟਵੀਟ ਵੀ ਕੀਤਾ। ਉਹ ਇਹ ਕਹਿ ਰਹੇ ਨੇ, ਕਹਿੰਦੇ ਭਾਜਪਾ ਨੇ ਪਹਿਲਾਂ ਬੇਅੰਤ ਸਿੰਘ ਹੋਰਾਂ ਦੀ ਤਸਵੀਰ ਪੋਸਟਰ ਤੇ ਲਗਾਈ, ਪਰ ਜਦੋਂ ਮੌਕਾ ਪ੍ਰਸਤ ਰਵਨੀਤ ਬਿੱਟੂ ਹੋਰਾਂ ਦਾ ਜਦੋਂ ਚਰਚਾ ਹੋਣ ਲੱਗ ਪਈ, ਵਿਰੋਧ ਹੋਣ ਲੱਗ ਪਿਆ, ਤੇ ਉਸ ਤੋਂ ਬਾਅਦ ਇਹ ਫੋਟੋ ਜਿਹੜੀ ਆ ਉਤਾਰ ਦਿੱਤੀ ਗਈ ਭਾਜਪਾ ਨੇ। ਕਹਿੰਦੇ ਇਹ ਵੋਟਾਂ ਹਾਸਲ ਕਰਨ ਵਾਸਤੇ ਕੀਤਾ ਗਿਆ ਹੈ।
ਇਹ ਤਾਂ ਕੋਈ ਗੱਲ ਇਹੋ ਜਿਹੀ ਹੋਈ ਹੋਈ ਨਹੀਂ ਗੀ। ਤੁਸੀਂ ਅੱਜ ਵੀ ਜਾ ਕੇ, ਅੱਜ ਹੀ ਲੱਗੇ ਹੋਏ ਨੇ ਬੋਰਡ ਦੇਖ ਲਓ, ਹਰੇਕ ਬੀਜੇਪੀ, ਹਰੇਕ ਉਹਦੇ ਵਿੱਚ ਸਰਦਾਰ ਬੇਅੰਤ ਸਿੰਘ ਜੀ ਦੀ ਫੋਟੋ ਹੈਗੀ ਆ ਤੇ ਉਹ ਰਹਿੰਦੀ ਦੁਨੀਆ ਤੱਕ ਰਹੂਗੀ। ਉਹਨੂੰ ਕੋਈ ਨਾ ਹਟਾ ਸਕਦਾ, ਨਾ ਹੀ ਰੋਕ ਸਕਦਾ ਹੈਗਾ। ਇਹਨਾਂ 'ਚ ਹਿੰਮਤ ਹੈਗੀ ਆ ਤਾਂ ਇਹ ਲਾ ਲੈਣ, ਇਹ ਕਹਿਣ ਸਾਰੀਆਂ ਸਟੇਜਾਂ ਤੇ ਜਾ ਕੇ ਸਰਦਾਰ ਬੇਅੰਤ ਸਿੰਘ ਜੀ ਬਾਰੇ ਕਿਉਂ ਨਹੀਂ ਬੋਲਦੇ ਇਹ? ਇਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ ਹੈਗਾ, ਇਹ ਬੋਲਣ, ਲੇਕਿਨ ਉਹ ਤਾਂ ਸਾਡੇ ਦਾਦਾ ਜੀ ਨੇ, ਅਸੀਂ ਤਾਂ ਉਹਨਾਂ ਦਾ ਨਾਂ ਲੈਣਾ ਹੀ ਲੈਣਾ, ਸਾਨੂੰ ਰੋਕ ਕੇ ਦਿਖਾਓ।
ਇੱਕ ਪਾਸੇ ਤੇ ਭਾਜਪਾ ਇਹ ਹੋਕਾ ਦੇ ਰਹੀ ਹੈ ਕਿ ਇਸ ਵਾਰ ਜਿਹੜੀਆਂ ਚੋਣਾਂ ਹੋਣੀਆਂ ਨੇ 2024 ਦੀਆਂ, ਉਹ 400 ਪਾਰ ਹੋਏਗਾ, ਇਹ ਨਾਰਾ ਦੇ ਰਹੀ ਹੈ, ਪਰ ਦੂਜੇ ਪਾਸੇ ਕਿਸਾਨ ਵੱਖ-ਵੱਖ ਥਾਵਾਂ ਤੇ ਭਾਜਪਾ ਦੇ ਜੋ ਉਮੀਦਵਾਰ ਨੇ ਉਹਨਾਂ ਦਾ ਵਿਰੋਧ ਕਰ ਰਹੀ ਹੈ। ਤੁਹਾਨੂੰ ਕੀ ਲੱਗਦਾ, ਕਿਸਾਨ ਕਿਉਂ ਵਿਰੋਧ ਕਰ ਰਹੇ ਨੇ?
ਦੇਖੋ, ਕਿਸਾਨ ਜਿਹੜਾ ਹੈਗਾ ਠੀਕ ਆ, ਉਸ ਟਾਈਮ ਜਿਹੜੇ ਬਿੱਲ ਜਾਰੀ ਕੀਤੇ ਗਏ ਸੀ ਉਹ ਗਲਤ ਸੀਗੇ। ਉਹਨਾਂ ਨੂੰ ਆਪਾਂ ਨੇ ਬਿੱਟੂ ਜੀ ਨੇ ਵੀ ਸਵਾ ਸਾਲ ਫੁੱਟਪਾਥ ਤੇ ਬੈਠ ਕੇ ਉਹ ਬਿੱਲਾਂ ਨੂੰ ਵਾਪਸ ਵੀ ਕਰਵਾਇਆ। ਇਹ ਕੋਈ ਦੋ ਰਾਏ ਨਹੀਂ ਹੈਗੀ ਕਿ ਜਿਹੜੇ ਕਿ ਹਰਸਿਮਰਤ ਕੌਰ ਸੀਗੇ ਉਸ ਟਾਈਮ, ਇਹਨਾਂ ਦੀ ਭਾਈਵਾਲ ਪਾਰਟੀ ਸੀਗੀ ਅਕਾਲੀ ਦਲ, ਬਿੱਲ ਉਹ ਲੈ ਕੇ ਆਏ। ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਪੰਜਾਬ 'ਚ ਰੌਲਾ ਪੈ ਗਿਆ ਹੈਗਾ, ਤਦ ਕਰਕੇ ਉਹਨਾਂ ਨੇ ਉਹ ਆਪਣੀ ਵਾਪਸ ਲੈ ਲਈ ਉੱਥੋਂ ਅਸਤੀਫਾ ਦਿੱਤਾ ਤੇ ਸਾਰਾ ਭਾਂਡਾ ਜਿਹੜਾ ਬੀਜੇਪੀ ਤੇ ਭੰਨਤਾ। ਲੇਕਿਨ ਅੱਜ ਦਾ ਇਹ ਟਾਈਮ ਇਹ ਹੈਗਾ ਕਿ ਇੱਕ ਮੌਕਾ ਦੇਣਾ ਚਾਹੀਦਾ। ਜਦੋਂ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਮੈਂ ਕਿਸਾਨ ਦਾ ਪੁੱਤ ਹੋਣ ਕਰਕੇ ਵੀ ਮੈਂ ਤੁਹਾਡੇ ਨਾਲ ਹੈਗਾ ਤੇ ਮੈਂ ਬੈਠਾ ਵੀ ਸੀ ਤੁਹਾਡੇ ਲਈ, ਇੱਕ ਮੌਕਾ ਇੱਕ ਸੁਣਨਾ ਚਾਹੀਦਾ ਹੈਗਾ ਵਾ, ਕਿਉਂਕਿ ਸਰਕਾਰ ਉਹਨਾਂ ਦੀ ਹੀ ਆਉਣੀ ਹੈਗੀ ਆ, ਮੋਦੀ ਜੀ ਨੇ ਪ੍ਰਾਈਮ ਮਿਨਿਸਟਰ ਬਣਨਾ ਵਾ ਤੇ ਜੋ ਵੀ ਚੀਜ਼ਾਂ ਲੈ ਕੇ ਆਉਣੀਆਂ ਨੇ ਆਪਾਂ ਲਈ ਉੱਥੋਂ ਹੀ ਲੈ ਕੇ ਆਉਣੀਆਂ ਨੇ। ਤੇ ਜੇ ਇਹ ਆਪਾਂ ਬੈਠ ਕੇ ਫੈਸਲਾ ਕੀਤਾ ਜਾਵੇ ਵੀ ਇੱਕ ਮੌਕਾ ਜੇ ਦਿੱਤਾ ਜਾਵੇ ਤਾਂ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਹੈਗਾ ਕਿ ਕੋਈ ਮਾੜੀ ਗੱਲ ਹੋਣੀ ਚਾਹੀਦੀ ਆ। ਸੋ ਇਹ ਕਿਸਾਨਾਂ ਨੂੰ ਵੀ, ਸਾਡੇ ਸਾਰੇ ਹੀ ਪਿੰਡਾਂ ਦੇ ਭਾਈਚਾਰੇ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਨੂੰ ਠੰਡੇ ਦਿਮਾਗ ਨਾਲ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ। ਵੈਸੇ ਹੀ ਬਿਨਾਂ, ਠੀਕ ਹੈ, ਸਭ ਨੂੰ ਦੁੱਖ ਹੈਗਾ ਜਿਹੜੀਆਂ ਵੀ ਕਿਸਾਨਾਂ ਨੂੰ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ, ਲੇਕਿਨ ਉਹਦਾ ਹੱਲ ਤਾਂ ਲੱਭਣਾ ਪੈਣਾ ਨਾ ਜੀ। ਉਹਦਾ ਹੱਲ ਆਪਾਂ ਬੈਠ ਕੇ ਲੱਭ ਸਕਦੇ ਹਾਂ ਤੇ ਬਿੱਟੂ ਜੀ ਦੇ ਨਾਲ ਹੀ ਲੱਭ ਸਕਦੇ।
ਲੋਕ ਕੀ ਮੰਗ ਕਰਦੇ ਨੇ, ਕਿਹੜੀਆਂ ਸਮੱਸਿਆਵਾਂ ਲੁਧਿਆਣਾ ਦੇ ਲੋਕਾਂ ਨੂੰ ਜਾਂ ਇਸ ਹਲਕੇ ਨੂੰ ਆ ਰਹੀਆਂ ਨੇ, ਕਿਉਂਕਿ ਵੱਖ-ਵੱਖ ਥਾਵਾਂ ਤੇ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ ਰਵਨੀਤ ਬਿੱਟੂ ਹੋਰੀ?
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਉਹਨੇ ਵੱਡੇ ਪ੍ਰੋਜੈਕਟਸ ਲੈ ਕੇ ਆਉਣੇ ਹੁੰਦੇ ਨੇ ਤੇ ਜਿਵੇਂ ਕਿ 10 ਸਾਲ 'ਚ ਬਿੱਟੂ ਜੀ ਸਮਾਰਟ ਸਿਟੀ ਇੱਕ ਲੈ ਕੇ ਵੀ ਆਏ ਨੇ, ਇੱਥੇ ਹਾਈਵੇਜ਼ ਕਿੱਡੇ ਵਧੀਆ ਬਣ ਗਏ ਨੇ, ਸੜਕਾਂ ਬਣੀਆਂ ਨੇ। ਲੇਕਿਨ ਇਹ ਗੱਲਾਂ ਨੇ ਸਾਰੀਆਂ ਸਰਕਾਰ ਬੀਜੇਪੀ ਸੀਗੀ ਤੇ ਉੱਥੋਂ ਹੀ ਲੈ ਕੇ ਆਉਣਾ ਪੈਂਦਾ ਸੀਗਾ। ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਮੰਗਾਂ ਨੇ, ਏਅਰਪੋਰਟ ਦੀ ਮੰਗ ਹੈਗੀ ਆ, ਕਿਉਂਕਿ ਇੰਡਸਟਰੀ ਆਪਣੀ ਬਾਹਰ ਜਾ ਰਹੀ ਹੈਗੀ ਆ, ਜਿਹੜੀ ਇੰਡਸਟਰੀ ਨੂੰ ਵਾਪਸ ਇੱਥੇ ਹੀ ਰੱਖਣ ਦੀ ਲੋੜ ਹੈਗੀ ਆ। ਜਿਹੜਾ ਕਿ ਆਪਾਂ ਪੰਜਾਬ ਦਾ ਦਿਲ ਲੁਧਿਆਣਾ ਆਪਾਂ ਕਹਿੰਦੇ ਆ, ਜੇ ਉਹ ਆਪਣਾ ਦਿਲ ਹੀ ਬਾਹਰ ਜਾਈ ਜਾਂਦਾ ਤਾਂ ਪੰਜਾਬ ਤਾਂ ਮਰ ਜੂਗਾ। ਇਹ ਜ਼ਰੂਰੀ ਆ। ਫੋਕਲ ਪੁਆਇੰਟ ਜਿੱਥੇ ਉਹ ਵੀ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਇਆ ਸੀਗੇ, ਉੱਥੇ ਆਪਾਂ ਨੂੰ ਇੰਡਸਟਰੀ, ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਜਾ ਰਹੀਆਂ ਨੇ ਉਹ ਆਪਾਂ ਨੂੰ ਇੱਥੇ ਰੱਖਣੀਆਂ ਨੇ। ਬੱਚੇ ਆਪਣੇ ਵਿਦੇਸ਼ਾਂ ਜਾਈ ਜਾ ਰਹੇ ਨੇ, ਸਾਰਾ ਕੈਨੇਡਾ ਭਰ ਗਿਆ ਵਾ। ਕਿੱਥੇ ਨੇ ਭਗਵੰਤ ਸਿੰਘ ਜੀ? 2.5 ਸਾਲ ਤਾਂ ਹੋ ਗਏ ਨੇ। ਕਹਿੰਦੇ ਸੀ ਅਸੀਂ ਤਾਂ ਜੀ ਐਂ ਕਰ ਦਾਂਗੇ, ਨਸ਼ੇ ਡਬਲ ਹੋ ਗਏ ਨੇ, ਰੇਟ ਸਭ ਦੇ ਡਬਲ ਹੋ ਗਏ ਨੇ। ਇਹ ਚੀਜ਼ਾਂ ਨੂੰ ਬੜਾ ਹੀ ਦੇਖ ਸਮਝ ਕੇ ਲੋਕਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਹੈਗੀਆਂ ਨੇ। ਹੋਰ ਪੀਜੀਆਈ ਵਰਗੇ ਦੇਖੋ, ਸੀਐਮਸੀ ਵਿਚਾਰਾ ਕਿੰਨੇ ਸਾਲਾਂ ਤੋਂ ਉਹੀ ਚੱਲੀ ਜਾ ਰਿਹਾ ਹੈਗਾ। ਪ੍ਰਾਈਵੇਟ ਹਸਪੀਟਲ ਤਾਂ ਬਣ ਗਏ, ਉਹ ਤਾਂ ਅਲੱਗ ਗੱਲ ਆ, ਲੇਕਿਨ ਪੀਜੀਆਈ ਵਰਗੇ, ਏਮਸ ਵਰਗੇ ਹਸਪੀਟਲ ਲਿਆਉਣਗੇ ਬਿੱਟੂ ਜੀ। ਸੋ ਇਹ ਜਿਹੀਆਂ ਬਹੁਤ ਸਕੀਮਸ ਨੇ, ਜੋ ਵੀ ਚੀਜ਼ ਮੰਗ ਹੋਊਗੀ ਆਪਾਂ ਉਹ ਪੂਰੀਆਂ ਕਰਨਗੇ।
ਕਿ ਭਾਜਪਾ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਸਕਦਾ ਹੈ? ਹਾਲਾਂਕਿ ਇਹ ਚਰਚਾ ਪਹਿਲਾਂ ਬਹੁਤ ਛਿੜੀ, ਪਰ ਭਾਜਪਾ ਜੋ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਸਪਸ਼ਟ ਕਰਤਾ ਕਿ ਨਹੀਂ, ਇਹ ਗੱਠਜੋੜ ਨਹੀਂ ਹੋ ਰਿਹਾ। ਕਿ ਜਦੋਂ ਰਿਜ਼ਲਟ ਆ ਜਾਏਗਾ ਉਸ ਤੋਂ ਬਾਅਦ ਇਹ ਹੈਗਾ, ਉਮੀਦਾਂ ਲਾ ਸਕਦੇ ਨੇ
ਨਹੀਂ, ਉਹਨਾਂ ਦਾ ਦੇਖੋ ਕਿਉਂ ਹੋਊਗਾ ਰਿਜ਼ਲਟ ਨੂੰ, ਉਹ ਕਿਹੜਾ ਉੱਥੇ ਬਹੁਤ ਸੀਟਾਂ ਲਈ ਆਉਂਦੇ ਨੇ? ਉਹਨਾਂ ਦੀ ਪਤਾ ਨਹੀਂ ਇੱਕ ਆਉਣੀ ਆ ਕਿ ਨਹੀਂ ਆਉਣੀ, ਉਹ ਤਾਂ ਖਤਮ ਹੈਗੇ ਨੇ। ਉਹ ਉਹਨਾਂ ਨਾਲ ਅਲਾਇੰਸ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ। ਸਮਾਂ ਤੇ ਉਹਨਾਂ ਦਾ ਅਲਾਇੰਸ ਟੁੱਟਣ ਦੇ ਕਾਰਨ ਹੀ ਅੱਜ ਲੋਕਾਂ 'ਚ ਇੰਨਾ ਉਤਸ਼ਾਹ ਹੈ। 30 ਸਾਲ ਬਾਅਦ ਐਮਪੀ ਇਲੈਕਸ਼ਨ ਅੱਜ ਬੀਜੇਪੀ ਇਕੱਲਾ ਲੜ ਰਿਹਾ ਹੈਗਾ।
1996 ਚ ਲੜੀ ਸੀ ਤੇ ਉਹ ਅੱਜ ਲੜ ਰਹੇ ਹੈਗੇ ਨੇ। ਸੋ ਜਿਹੜਾ ਉਹ ਉਤਸ਼ਾਹ ਹੈਗਾ, ਉਹਨਾਂ ਨੇ ਖਤਮ ਥੋੜੀ ਕਰਨਾ ਅਕਾਲੀ ਦਲ ਦੇ ਨਾਲ ਦੁਬਾਰਾ ਜਾ ਕੇ।
ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਭਰਾ ਜੋ ਰਵਨੀਤ ਬਿੱਟੂ ਨੇ, ਉਹਨਾਂ ਨੇ ਕਾਂਗਰਸ ਕਿਉਂ ਛੱਡ ਦਿੱਤੀ ਜਾਂ ਦਾਦਾ ਜੀ ਨੂੰ ਤੁਹਾਨੂੰ ਲੱਗਦਾ ਹੈ ਕਿ ਇੰਨਾ ਮਾਣ ਸਨਮਾਨ ਕਾਂਗਰਸ ਪਾਰਟੀ ਨੇ ਦਿੱਤਾ ਸੀ ਜਾਂ ਨਹੀਂ ਦਿੱਤਾ?
ਦੇਖੋ, ਮਾਨ ਸਨਮਾਨ ਜਿਹੜਾ ਹੈ ਲੋਕ ਦਿੰਦੇ ਨੇ, ਪਾਰਟੀ ਘੱਟ ਦਿੰਦੀ ਹੈ।
ਜੀ ਜੀ,
ਠੀਕ ਹੈ ਨਾ ਜੀ? ਇਹ ਜਦੋਂ ਪਾਰਟੀਆਂ ਦੇ ਵਿੱਚ ਨਵੇਂ ਚਿਹਰੇ ਆ ਜਾਂਦੇ ਨੇ, ਉਹ ਆਪਣਾ ਹੀ ਅੱਗੇ ਰੱਖਦੇ ਨੇ। ਜਿਹੜੇ ਪੁਰਾਣੇ ਜਿਨ੍ਹਾਂ ਨੇ ਸ਼ਹੀਦਾਂ ਦੇ ਬਾਰੇ ਉਹ ਕਦੇ ਗੱਲਾਂ ਨਹੀਂ ਕਰਦੇ ਹੈਗੇ। ਸਰਦਾਰ ਬੇਅੰਤ ਸਿੰਘ ਜੀ ਤਾਂ ਸਭ ਤੋਂ ਵੱਡੇ ਸ਼ਹੀਦ, ਹੋਰ ਐਮਐਲਏ ਮਿਨਿਸਟਰਸ ਨੇ ਵੀ ਸ਼ਹੀਦੀਆਂ ਦਿੱਤੀਆਂ ਨੇ, ਕਦੇ ਕਿਸੇ ਨੂੰ ਯਾਦ ਨਹੀਂ ਕੀਤਾ ਗਿਆ। ਪੁੱਛਿਓ ਪ੍ਰਧਾਨ ਜੀ ਨੂੰ ਕਿਹਨਾਂ ਕਿਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਜੇ ਉਹਨਾਂ ਨੂੰ ਪਤਾ ਵੀ ਹੋਵੇ ਨਾ। ਸੋ ਇਸ ਕਰਕੇ ਇਹ ਗੱਲਾਂ ਉਹ ਪਰਿਵਾਰਾਂ ਨਾਲ ਹੀ ਰਹਿ ਜਾਂਦੀਆਂ।
ਕਾਰਨ ਕੀ ਸਮਝਦੇ, ਛੱਡੀ ਕਿਉਂ ਸੀ? ਤੁਹਾਡੇ ਨਾਲ ਤੇ ਬੜੀ ਘਰ 'ਚ ਗੱਲਾਂ ਬਾਤਾਂ ਹੁੰਦੀਆਂ ਨੇ ਪਰਿਵਾਰ ਦੇ ਨਾਲ।
ਮੈਂ ਤੁਹਾਨੂੰ ਇਹੀ ਕਾਰਨ ਦੱਸਦੀ ਹਾਂ ਨਾ ਜੀ, ਇਹੀ ਕਾਰਨ ਆ ਕਿ ਜਿਹੜੀ ਹੈਗੀ ਆ ਉਹਨਾਂ ਦੀ ਆਈਡੀਓਲੋਜੀ ਕਾਂਗਰਸ ਪਾਰਟੀ ਦੀ ਬਦਲ ਗਈ ਹੈਗੀ। ਉਹ ਚਾਹੁੰਦੇ ਨੇ ਜਿਹੜੇ ਕਿ ਬੰਦੀ ਸਿੰਘਾਂ ਨੂੰ ਛੁਡਾਇਆ ਜਾਵੇ, ਉਹ ਚਾਹੁੰਦੇ ਨੇ ਅੰਮ੍ਰਿਤਪਾਲ ਵਰਗਿਆਂ ਨੂੰ ਛੁਡਾਇਆ ਜਾਵੇ ਪੰਜਾਬ ਦੇ ਵਿੱਚ ਦੁਬਾਰਾ। ਉਹ ਅਕਾਲੀ ਦਲ ਦੀ ਵੀ ਉਹੀ ਸੋਚ ਆ, ਕਾਂਗਰਸ ਦੀ ਵੀ ਉਹੀ ਸੋਚ ਹੋ ਰਹੀ ਹੈ। ਸੋ ਇਸ ਕਰਕੇ ਉਹਨਾਂ ਦੀ ਆਈਡੀਓਲੋਜੀ ਜਿਹੜੀ ਆ ਉਹ ਬਦਲ ਚੁੱਕੀ ਹੈਗੀ ਆ। ਸੋ ਇਹੀ ਰੀਜ਼ਨ ਰਹੇ ਹੈਗੇ ਨੇ ਬਿੱਟੂ ਜੀ ਦੇ ਛੱਡਣ ਦੇ, ਲੇਕਿਨ ਉਹਨਾਂ ਨੂੰ ਤੁਸੀਂ ਜ਼ਿਆਦਾ ਪੁੱਛ ਸਕਦੇ ਹੋ, ਸਾਨੂੰ ਤਾਂ ਇੰਨਾ ਕੁ ਹੀ ਪਤਾ ਹੈ।
ਜੀ, ਅੱਜ ਇਕੱਠ ਵੀ ਬਹੁਤ ਹੋਇਆ, ਉਤਸ਼ਾਹ ਬੜਾ ਹੈ ਭਾਜਪਾ ਵਰਕਰਾਂ ਦੇ ਵਿੱਚ, ਲੋਕ ਵੀ ਇਕੱਠੇ ਹੋਏ ਨੇ। ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਭਰਾ ਰਵਨੀਤ ਬਿੱਟੂ ਹੋਰੀ ਨਾਮਜ਼ਦਗੀ ਪੱਤਰ ਭਰਨ ਦੇ ਲਈ ਅੰਦਰ ਗਏ ਹੋਏ ਨੇ ਡੀਸੀ ਦਫ਼ਤਰ, ਹੁਣੇ ਬਾਹਰ ਆਉਣਗੇ, ਸਵਾਗਤ ਲਈ ਵੀ ਹਰ ਕੋਈ ਉਹਨਾਂ ਦੀ ਉਡੀਕਾਂ ਕਰ ਰਿਹਾ ਹੈ।
ਦੇਖੋ ਜੀ, ਬਿੱਟੂ ਜੀ ਨੂੰ ਬਹੁਤ ਹੀ ਪਿਆਰ ਮਿਲਿਆ ਅੱਜ ਸਾਰੀਆਂ, ਸਪੈਸ਼ਲੀ ਸਾਡੀਆਂ ਮਾਵਾਂ ਭੈਣਾਂ ਦਾ, ਨਾਰੀ ਸ਼ਕਤੀ ਦਾ ਜਿਹੜਾ ਮਾਤਰ ਇਹਨਾਂ ਦਾ ਇੰਨਾ ਹੀ ਪਿਆਰ ਮੈਂ ਕਦੇ ਨਹੀਂ ਦੇਖਿਆ ਹੈਗਾ। ਇੰਨਾ ਹਜੂਮ ਜਿਹੜਾ ਅੱਜ ਲੇਡੀਜ਼ ਦਾ ਆਇਆ ਹੈਗਾ, ਉਹ ਮੈਂ ਪਹਿਲੀ ਵਾਰੀ ਦੇਖ ਰਹੀ ਹੈਗੀ ਹਾਂ। ਸੋ ਜੇ ਉਹਨਾਂ ਦਾ ਆਸ਼ੀਰਵਾਦ ਆ ਤੇ ਹਰ ਮੈਦਾਨ ਫਤਿਹ ਹੀ ਫਤਿਹ ਹੈਗਾ ਬਿੱਟੂ ਜੀ ਦਾ, ਤੇ ਮੇਰੇ ਵੱਲੋਂ ਆਲ ਦਾ ਬੈਸਟ ਹੈਗਾ ਉਹਨਾਂ ਨੂੰ ਜੀ, ਤੇ ਉਹ ਪੱਕਾ ਜਿੱਤਣਗੇ ਇਹ ਸੀਟ। ਤੇ 4 ਤਰੀਕ ਨੂੰ ਜਿਹੜੇ ਸਾਰੇ ਬੋਲਦੇ ਹੈਗੇ ਉਹਨਾਂ ਦੀਆਂ ਬੋਲਤੀਆਂ ਵੀ ਬੰਦ ਹੋ ਜਾਣਗੀਆਂ, ਲੇਕਿਨ ਉਹ ਲੁਧਿਆਣੇ ਵਾਸੀ ਹੀ ਕਰਨਗੇ ਤੇ ਉਹ ਆਪ ਹੀ ਉਹਨਾਂ ਨੇ ਕਰ ਦੇਣਾ।
ਸੋ ਇਹ ਸੀ ਰਵਨੀਤ ਬਿੱਟੂ ਦੇ ਭੈਣ ਜੀ ਅਪਨਦੀਪ ਕੌਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਦੋਂ 4 ਤਰੀਕ ਨੂੰ ਰਿਜ਼ਲਟ ਆਵੇਗਾ ਉਦੋਂ ਪਤਾ ਚੱਲ ਜਾਵੇਗਾ ਕਿ ਲੁਧਿਆਣੇ ਸੀਟ ਤੋਂ ਕੌਣ ਬਾਜ਼ੀ ਮਾਰਦਾ। ਹਾਲਾਂਕਿ ਇਹਨਾਂ ਨੇ ਇਹ ਵੱਡਾ ਦਾਅਵਾ ਕੀਤਾ ਹੈ ਕਿ ਇਹਨਾਂ ਦੇ ਭਰਾ ਰਵਨੀਤ ਬਿੱਟੂ ਹੀ ਲੁਧਿਆਣਾ ਦੀ ਸੀਟ ਤੋਂ ਬਾਜ਼ੀ ਮਾਰਨਗੇ। ਦਿਓ ਇਜਾਜ਼ਤ, ਦੇਖਦੇ ਰਹੋ pro Punjab TV.